Jagbani ਟੀਵੀ ਤੇ ਮੈਂ ਸਤੀਸ਼ ਵਿੱਚ ਤੁਹਾਡਾ ਸਵਾਗਤ ਕਰਦਾ। ਇਸ ਟਾਈਮ ਖੜੇ ਹਾਂ ਬੱਸ ਸਟੈਂਡ ਜੀਰਾ ਵਿਖੇ। ਜਿਸ ਤਰ੍ਹਾਂ ਕਿ ਅੱਜ ਇੱਕ ਵਾਰ ਫਿਰ ਤੋਂ ਪੰਜਾਬ ਰੋਡਵੇਜ਼ P R T C Punbus ਦੇ ਜਿਹੜੇ ਕੱਚੇ ਮੁਲਾਜ਼ਮ ਹੈ, ਉਹਨਾਂ ਵੱਲੋਂ ਹੜਤਾਲ ਕੀਤੀ ਗਈ। ਸਭ ਤੋਂ ਪਹਿਲਾਂ ਤੁਹਾਨੂੰ ਬੱਸ ਸਟੈਂਡ ਜੀਰਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅਸੀਂ ਇਸ ਟਾਈਮ ਬੱਸ ਸਟੈਂਡ ਜੀਰਾ ਵਿਖੇ ਮੌਜੂਦ ਹਾਂ ਔਰ ਬੱਸ ਸਟੈਂਡ ਜਿਹੜਾ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ। ਐਂਟਰੀ ਗੇਟ ਤੇ ਬੱਸਾਂ ਲਗਾ ਦਿੱਤੀਆਂ ਗਈਆਂ ਵਾ। ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਆਵਾਜਾਈ ਠੱਪ ਹੈ। ਕੋਈ ਵੀ ਬੱਸ ਹੁਣ ਬੱਸ ਸਟੈਂਡ ਦੇ ਅੰਦਰ ਨਹੀਂ ਆ ਸਕੇਗੀ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਅੱਜ ਜਿਵੇਂ ਸਵੇਰ ਤੋਂ ਹੀ ਪਟਿਆਲਾ ਵਿਖੇ ਅਹ ਮੁਲਾਜ਼ਮਾਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਅੱਜ ਜਿਹੜੇ ਟੈਂਡਰ ਖੁੱਲਣ ਜਾ ਰਹੇ ਸੀ ਉਹਨਾਂ ਨੂੰ ਲੈ ਕੇ ਜਿਹੜਾ ਵਿਰੋਧ ਕੀਤਾ ਜਾ ਰਿਹਾ, ਪ੍ਰਦਰਸ਼ਨ ਕੀਤਾ ਜਾ ਰਿਹਾ। ਅਹ ਕੁਝ ਬੱਸ ਮੁਲਾਜ਼ਮਾਂ ਵੱਲੋਂ ਜਿਹੜਾ ਹੈਗਾ ਵਾ ਪੈਟਰੋਲ ਦੀਆਂ ਬੋਤਲਾਂ ਲੈ ਕੇ ਵੀ ਉਹ ਬੱਸਾਂ ਤੇ ਚੜ੍ਹ ਗਏ ਸੀਗੇ। ਤਾਂ ਜੀਰਾ ਬੱਸ ਸਟੈਂਡ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਔਰ ਜਿੱਥੇ ਇਹ ਲੋਕ ਹੜਤਾਲ ਕਰਕੇ ਆਪਣੀਆਂ ਮੰਗਾਂ ਮਨਵਾਉਣ ਲਈ ਸੰਘਰਸ਼ ਕਰ ਰਹੇ ਨੇ, ਉੱਥੇ ਹੀ ਜਿਹੜੀ ਆਮ ਪਬਲਿਕ ਹੈ, ਆਮ ਲੋਕ ਨੇ, ਸਵਾਰੀਆਂ ਨੇ ਜਿਹੜੀਆਂ ਪਰੇਸ਼ਾਨ ਹੋ ਰਹੀਆਂ ਨੇ। ਬੱਸ ਸਟੈਂਡ ਜੀਰਾ ਵਿਖੇ ਮੌਜੂਦ ਹਾਂ, ਕੋਈ ਸਵਾਰੀਆਂ ਸਾਡੇ ਨਾਲ ਮੌਜੂਦ ਹੈ। ਬੀਜੀ, ਕੀ ਨਾਮ ਹੈ ਤੁਹਾਡਾ?
ਸੁਨੀਤਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਹਰੀਕੇ ਤੋਂ ਆਏ।
ਤੇ ਜਾਣਾ ਕਿੱਥੇ?
ਅਸੀਂ ਕੋਟ ਕਰੋੜ ਜਾਣਾ।
ਤੇ ਤੁਹਾਨੂੰ ਪਤਾ ਸੀ ਅੱਜ ਹੜਤਾਲ ਦਾ?
ਨਹੀਂ।
ਤੇ ਕਿੱਦਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਪਰੇਸ਼ਾਨੀ ਭਾਈ ਤੁਹਾਨੂੰ ਪਤਾ ਹੀ ਲੱਗਣ ਡਿਆ, ਪਰੇਸ਼ਾਨੀ ਤੇ ਹੈਗੀ ਹੈ, ਹਾਂਜੀ।
ਭੈਣ ਜੀ, ਕਿੱਥੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰੋਂ ਆਏ ਹਾਂ।
ਕਿੱਥੇ ਜਾਣਾ ਹੈ?
ਅਬੋਹਰ ਜਾਣਾ।
ਤੇ ਹੁਣ ਜੀਰਾ ਬੱਸ ਸਟੈਂਡ ਵਿਖੇ ਮੌਜੂਦ ਹੋ ਤੁਸੀਂ, ਤੁਹਾਨੂੰ ਪਤਾ ਸੀ ਵੀ ਅੱਜ ਹੜਤਾਲ ਹੈ?
ਨਹੀਂ ਜੀ, ਬਿਲਕੁਲ ਨਹੀਂ ਸੀਗੀ ਘਰੋਂ।
ਇੱਕਦਮ ਹੜਤਾਲ ਹੋਈ ਹੈ, ਇਹਨੂੰ ਲੈ ਕੇ ਕਿੱਦਾਂ ਦੀ ਪਰੇਸ਼ਾਨੀ ਆ ਰਹੀ?
ਬਹੁਤ ਜ਼ਿਆਦਾ ਚੜ੍ਹਨ ਉਤਰਨ ਦੀ ਬਹੁਤ ਪਰੇਸ਼ਾਨੀ ਹੈ, ਗੋਡਿਆਂ 'ਚ ਦਰਦ ਹੈ ਕਿਸੇ ਬੁੜੀ ਦੇ, ਕਿਸੇ ਪਰੇਸ਼ਾਨ ਤਾਂ ਹੈ ਹੀ।
ਤੇ ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਪ੍ਰਾਈਵੇਟ ਬੱਸਾਂ ਦੀ, ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ ਤੇ ਫਿਰ ਵੀ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਨਹੀਂ, ਫੇਰ ਨਹੀਂ ਕਰਨਾ ਪੈਂਦਾ।
ਠੀਕ ਹੈ। ਸੋ ਸਰਕਾਰੀ ਬੱਸਾਂ ਦੀ ਜਿਹੜੀ ਗੱਲ, ਕਿਉਂਕਿ ਇਹ ਅਹ, ਜੋ ਲੇਡੀਜ਼ ਨੇ ਇਹਨਾਂ ਨੇ ਆਧਾਰ ਕਾਰਡ ਤੇ ਜਿਹੜਾ ਸਰਵਿਸ ਕਰਨੀ ਹੁੰਦੀ ਹੈ, ਸਫ਼ਰ ਕਰਨਾ ਹੁੰਦਾ, ਖਾਸ ਤੌਰ ਤੇ ਪੰਜਾਬ ਸਰਕਾਰ ਵੱਲੋਂ ਜੇ ਮਹਿਲਾਵਾਂ ਨੂੰ ਇਹ ਸਹੂਲਤ ਦਿੱਤੀ ਗਈ ਹੈ ਤਾਂ ਉਸ ਦਾ ਅੱਜ ਕਿਤੇ ਨਾ ਕਿਤੇ ਇਹਨਾਂ ਨੂੰ ਫਾਇਦਾ ਨਹੀਂ ਮਿਲੇਗਾ। ਕੁਝ ਹੋਰ ਮਹਿਲਾਵਾਂ ਮੌਜੂਦ ਨੇ। ਬੀਜੀ, ਕੀ ਨਾਮ ਹੈ ਤੁਹਾਡਾ?
ਕਸ਼ਮੀਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਸ਼ਾਹਕੋਟ ਦੇ।
ਤੇ ਅੱਜ ਇੱਕਦਮ ਹੜਤਾਲ ਦਾ ਤੁਹਾਨੂੰ ਪਤਾ ਲੱਗਾ ਤੇ ਇਹ ਕਿੱਦਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ?
ਹਾਂਜੀ, ਸਾਨੂੰ ਪਤਾ ਹੀ ਨਹੀਂ ਸੀ, ਤੁਰ ਪਏ ਘਰੋਂ, ਜ਼ਰੂਰੀ ਕੰਮ ਸੀ ਕੋਈ।
ਤੇ ਹੁਣ ਕਿੱਥੇ ਜਾਣਾ ਤੁਸੀਂ?
ਹੁਣ ਅਸੀਂ ਤੇ ਜਾਣਾ ਭਾਈ ਕੀ ਤਲਵੰਡੀ।
ਸੋ ਵੱਖ-ਵੱਖ ਮਹਿਲਾਵਾਂ ਨੇ ਵੱਖ-ਵੱਖ ਜਗ੍ਹਾ ਤੇ ਜਾਣਾ ਵਾ ਇਹਨਾਂ ਨੇ, ਸੋ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਯੰਗ ਬਲੱਡ ਵੀ ਮੌਜੂਦ ਨੇ, ਗਰਲਸ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ, ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ। ਹਾਂਜੀ ਸਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ ਫਿੱਡੇ ਮੁੱਦਕੀ ਕੋਲ।
ਤੇ ਅੱਜ ਬੱਸ ਸਟੈਂਡ ਜੀਰਾ ਵਿਖੇ ਮੌਜੂਦ ਹੋ, ਕਿੱਥੇ ਸਫ਼ਰ ਕਰਨਾ ਸੀ?
ਸਰ ਮੈਂ ਮੁੱਦਕੀ ਤੋਂ ਆਈ ਹਾਂ ਜੀਰੇ, ਕਾਲਜ ਜਾਣਾ ਹੈ ਮੈਂ। ਪ੍ਰਾਈਵੇਟ ਬੱਸਾਂ ਚੱਲਦੀਆਂ ਪਈਆਂ ਹੈ ਪਰ ਬਹੁਤ ਰੇਅਰ ਹੈ ਤੇ ਜੋ ਕਿ ਬਹੁਤ ਭਰੀਆਂ ਹੋਈਆਂ ਨੇ।
ਠੀਕ ਹੈ।
ਹਾਂਜੀ।
ਤੇ ਕਿੱਦਾਂ ਦੀ ਪਰੇਸ਼ਾਨੀ ਹੋ ਰਹੀ?
ਪਰੇਸ਼ਾਨੀ ਪਰੇਸ਼ਾਨੀ ਆਈ ਵੀ ਹੈ ਤੇ ਬਸ ਠੀਕ ਹੈ, ਪੇਪਰ ਲੇਟ ਹੈ ਤਾਂ ਕਰਕੇ ਕੋਈ ਪਰੇਸ਼ਾਨੀ ਹਜੇ ਹੈ ਨਹੀਂ ਗੀ। ਜੇ ਪੇਪਰ ਨੌਂ ਵਜੇ ਹੁੰਦਾ ਫੇਰ ਪਰੇਸ਼ਾਨੀ ਸੀਗੀ।
ਸੋ ਅਹ, ਕਿਤੇ ਨਾ ਕਿਤੇ ਹਰ ਕੋਈ ਜੋ ਕਿ ਬੱਸਾਂ ਤੇ ਸਫ਼ਰ ਕਰਨ ਵਾਲਾ, ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਸਰਕਾਰੀ ਬੱਸਾਂ ਦੀ, ਸਰਕਾਰੀ ਬੱਸਾਂ ਤੇ ਸਫ਼ਰ ਕਰਨ ਵਾਲੀਆਂ ਜਿਹੜੀਆਂ ਸਵਾਰੀਆਂ, ਅੱਜ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਮਾਧਿਅਮ ਦੇ ਜ਼ਰੀਏ ਅਸੀਂ ਉਹਨਾਂ ਸਵਾਰੀਆਂ ਨੂੰ, ਉਹਨਾਂ ਲੋਕਾਂ ਨੂੰ ਇਹ ਜਾਗਰੂਕ ਕਰਨਾ ਚਾਹੁੰਦੇ ਹਾਂ ਜੋ ਸਫ਼ਰ ਦੇ ਲਈ ਘਰੋਂ ਨਿਕਲਣ ਲਈ ਹਲੇ ਸੋਚ ਰਹੇ ਨੇ। ਅੱਜ ਸਰਕਾਰੀ ਬੱਸਾਂ ਤੇ ਸਫ਼ਰ ਕਰਨਾ ਜਿਹੜਾ ਮੁਸ਼ਕਿਲ ਹੈ, ਕਿਉਂਕਿ ਪੰਜਾਬ ਰੋਡਵੇਜ ਪਨਬੱਸ ਅਤੇ ਪੀਆਰਟੀਸੀ ਦੇ ਜਿਹੜੇ ਕੱਚੇ ਮੁਲਾਜ਼ਮ ਹੈ, ਉਹਨਾਂ ਵੱਲੋਂ ਹੜਤਾਲ ਦੇ ਚੱਲਦਿਆਂ ਬੱਸ ਅੱਡਾ ਜੀਰਾ ਜਿਹੜਾ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਹੈ। ਹੁਣ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਹਨਾਂ ਮੁਲਾਜ਼ਮਾਂ ਦੀਆਂ ਜੋ ਧਰਨਾ ਲਗਾ ਕੇ ਬੈਠੇ ਹੋਏ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਐਦਾਂ ਚਲਦੇ ਚਲਦੇ ਤੁਹਾਨੂੰ ਤਸਵੀਰਾਂ ਇੱਕ ਵਾਰ ਫੇਰ ਤੋਂ ਬੱਸ ਸਟੈਂਡ ਜੀਰਾ ਦੀਆਂ ਦਿਖਾ ਰਹੇ ਹਾਂ, ਜਿੱਥੇ ਗੇਟ ਦੇ ਉੱਪਰ ਬੱਸਾਂ ਲਗਾ ਕੇ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਬੱਸ ਸਟੈਂਡ ਨੂੰ ਬੰਦ ਕਰ ਦਿੱਤਾ ਗਿਆ, ਸੀਲ ਕਰ ਦਿੱਤਾ ਗਿਆ। ਸਾਹਮਣੇ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਉਹ ਮੁਲਾਜ਼ਮ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਦੇ ਉੱਪਰ ਬੈਠੇ ਹੋਏ ਆ, ਤੇ ਇਹਨਾਂ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਇਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਇਹਨਾਂ ਦੀਆਂ ਮੰਗਾਂ ਨੇ ਔਰ ਕਿਉਂ ਇਹ ਪ੍ਰਦਰਸ਼ਨ ਕਰ ਰਹੇ ਨੇ।
ਮੈਂ Jagdeep Singh, Punjab Roadways Punbus Conductor Worker Union ਤੇ ਪੀਆਰਟੀਸੀ ਜੀ।
ਤੇ ਅੱਜ ਇਹ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਹ ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਕਾਫੀ ਸਮੇਂ ਤੋਂ ਹੈ ਜੀ, ਜੋ ਕਿ ਸਰਕਾਰ ਸਾਨੂੰ ਵਾਰ-ਵਾਰ ਮੀਟਿੰਗਾਂ ਦੇ ਕੇ ਸਾਡੀਆਂ ਮੰਗਾਂ ਤੋਂ ਭੱਜ ਰਹੀ ਹੈ ਜੀ। ਅੱਜ ਸਾਡੀ ਨੌਂ ਵਜੇ ਗੇਟ ਰੈਲੀਆਂ ਦੀ ਕਾਲ ਸੀ ਆਲ ਪੰਜਾਬ ਦੇ ਵਿੱਚ ਜੀ, ਕਿਲੋਮੀਟਰ ਬੱਸਾਂ ਦੇ ਟੈਂਡਰ ਵਿਰੁੱਧ ਜੀ। ਅਸੀਂ ਕਹਿੰਦੇ ਆ ਵੀ ਕਿਲੋਮੀਟਰ ਬੱਸਾਂ ਦਾ ਟੈਂਡਰ ਤੁਰੰਤ ਰੱਦ ਕੀਤਾ ਜਾਵੇ ਤੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕੀਤਾ ਜਾਵੇ। ਪਰ ਸਰਕਾਰ ਦਾ ਰਵੱਈਆ ਇਹੋ ਜਿਹਾ ਵਾ, ਸਾਢੇ ਪੰਜ ਵਜੇ ਤੋਂ ਸਟੇਟ ਦੇ ਆਗੂ ਤੇ ਕੁਝ ਡਿਪੂਆਂ ਦੇ ਆਗੂਆਂ ਨੂੰ ਮਤਲਬ ਜਬਰੀ ਮਤਲਬ ਚੁੱਕ ਕੇ ਲੈ ਗਈ ਹੈ ਪੁਲਿਸ, ਤੇ ਜਿਸ ਦੇ ਵਿਰੋਧ ਵਿੱਚ ਅਸੀਂ ਆਲ ਪੰਜਾਬ ਬੰਦ ਕੀਤਾ ਹੋਇਆ ਤੇ ਇਹ ਸਾਡੀ ਕਾਲ ਅਣਮਿੱਥੇ ਸਮੇਂ ਦੀ ਹੈ, ਜਿੰਨਾ ਚਿਰ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਤੇ ਸਾਡੇ ਜਿਹੜੇ ਗ੍ਰਿਫਤਾਰ ਕੀਤੇ ਹੋਏ ਆਗੂ ਰਿਹਾ ਨਹੀਂ ਕੀਤੇ ਜਾਂਦੇ। ਇਹ ਸਾਡਾ ਪ੍ਰੋਟੈਸਟ ਇਸੇ ਤਰ੍ਹਾਂ ਜਾਰੀ ਰਹੂਗਾ ਜੀ। ਜੇ ਲੋੜ ਪਈ ਤਾਂ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਪੱਕਾ ਘਿਰਾਓ ਵੀ ਕਰਾਂਗੇ।